ਕਿਸਾਨਾਂ ਦੀ ਬੰਦ ਦੀ ਕਾਲ ਨੂੰ ਭਰਵਾਂ ਹੁੰਗਾਰਾ ਹੈ ਜਿਹੜਾ ਭਾਦਸੋਂ ਦੇ ਵਿੱਚ ਮਿਲ ਰਿਹਾ ਹੈ। ਅਸੀਂ ਭਾਦਸੋਂ ਦੇ ਮੇਨ ਬਾਜ਼ਾਰ ਵਿੱਚ ਖੜ੍ਹੇ ਹਾਂ ਇਸ ਸਮੇਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਾਜ਼ਾਰ ਬਿਲਕੁਲ ਬੰਦ ਆ, ਸਨਾਟਾ ਗਲੀਆਂ ਦੇ ਵਿੱਚ ਛਾਇਆ ਏ। ਸੋ ਪੂਰਾ ਸਾਥ ਆ ਜਿਹੜਾ ਉਹ ਕਿਸਾਨਾਂ ਨੂੰ ਮਿਲ ਰਿਹਾ ਏ। ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਇੱਕ ਧਰਨਾ ਵੀ ਹੈ ਜਿਹੜਾ ਲਗਾਇਆ ਗਿਆ ਹੈ, ਪਰ ਰਸਤਾ ਕਿਸੇ ਦਾ ਨਹੀਂ ਰੋਕਿਆ ਜਾਂਦਾ। ਸਾਥ ਹੈ ਜਿਹੜਾ ਉਹ ਕਿਸਾਨਾਂ ਵੱਲੋਂ ਦਿੱਤਾ ਜਾ ਰਿਹਾ ਏ। ਇੱਥੇ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਬਾਈ ਜੋਗੀ ਅਵਜਿੰਦਰ ਜੋਗੀ ਜੀ ਤੇ ਹੋਰ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਬੈਠੀਆਂ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਸ ਸਮੇਂ ਭਰਵਾਂ ਹੁੰਗਾਰਾ ਹੈ ਜਿਹੜਾ ਉਹ ਕਿਸਾਨਾਂ ਨੂੰ ਮਿਲ ਰਿਹਾ ਹੈ। ਸੋ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਬੜਾ ਲੰਮਾ ਟਾਈਮ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਬੜਾ ਲੰਮਾ ਟਾਈਮ ਹੋ ਗਿਆ ਅੰਦੋਲਨ ਚੱਲ ਰਿਹਾ ਹੈ, ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ।
ਇਹ ਜੀ ਪਤਾ ਨਹੀਂ, ਇਹ ਮੋਦੀ ਸਾਹਿਬ ਦਾ ਜਿਹੜਾ ਸੁਭਾਅ ਹੈਗਾ ਇਹ ਇਹੋ ਜਿਹਾ ਹੀ ਹੈ ਵੀ ਅਸੀਂ ਆਪਦੀ ਹਾਰ ਨਹੀਂ ਮੰਨਣੀ ਕਿਸੇ ਗੱਲ 'ਚ ਵੀ, ਤੇ ਬਜਾਏ ਇਹ ਦੇਖਣ ਦੇ ਵੀ ਕਿਹੜੀ ਮੰਗ ਜਾਇਜ਼ ਹੈ, ਉਹ ਮੰਗ ਤੇ ਇਹਨਾਂ ਨੂੰ ਕਾਰਵਾਈ ਕਰ ਲੈਣੀ ਚਾਹੀਦੀ ਆ। ਹੁਣ ਦਿੱਲੀ ਨੂੰ ਜਾਣ ਦਾ ਰਾਹ ਇਹਨਾਂ ਨੇ ਰੋਕਿਆ, ਉਹਦਾ ਹਰਿਆਣਾ ਸਰਕਾਰ ਨਾਲ ਤਾਂ ਕੋਈ ਰੌਲਾ ਵੀ ਨਹੀਂ। ਇਹਨਾਂ ਨੂੰ ਇਹ ਸਿਸਟਮ ਨਹੀਂ ਕਰਨਾ ਚਾਹੀਦਾ ਸੀਗਾ। ਜੇ ਅੱਗੇ ਜਾਂਦੇ, ਜਾ ਕੇ ਮੋਦੀ ਜੀ ਨਾਲ ਗੱਲ ਕਰਕੇ ਮੁੜੇ ਆਉਂਦੇ, ਕੀ ਪਤਾ ਇੰਨਾ ਡੈਡਲੌਕ ਪੈਂਦਾ ਹੀ ਨਾ।
ਜੇ ਦੇਖਿਆ ਜਾਵੇ, ਸਰਕਾਰਾਂ ਕਹਿ ਰਹੀਆਂ ਨੇ ਕਿ ਜਿਹੜਾ ਇਹ ਸੂਬਾ ਸਬਜੈਕਟ ਹੈ ਜਿਹੜਾ ਹੈਗਾ, ਇਹ ਸੈਂਟਰ ਦਾ ਸਬਜੈਕਟ ਨਹੀਂ ਹੈਗਾ। MSP ਹਰਿਆਣੇ ਨੇ ਵੀ ਦੇ ਦਿੱਤੀ ਆ 24 ਫਸਲਾਂ ਤੇ, ਸੂਬਾ ਸਰਕਾਰ ਦਾ ਵੀ, ਇਦਾਂ ਦਾ ਬਿਆਨ ਆ ਰਹੇ ਨੇ ਜੀ।
ਪਤਾ ਕੀ ਹੈ ਜੀ, ਸੂਬਾ ਸਰਕਾਰ ਨੂੰ ਕਮਜ਼ੋਰ ਇਹਨਾਂ ਨੇ ਹੀ ਕਰਿਆ, ਸਾਰੀਆਂ ਉਹਨਾਂ ਤੋਂ ਪਾਵਰਾਂ ਖੋਹ ਰਹੇ ਨੇ, ਸੈਂਟਰਲਾਈਜ਼ ਕਰ ਰਹੇ ਨੇ। ਜਿੱਥੇ ਕਿਤੇ ਕੋਈ ਫਸਦਾ ਉੱਥੇ ਸੂਬਾ ਸਰਕਾਰ ਕਰੇ, ਤੇ ਜਿੱਥੇ ਕਹਿ ਲਓ ਜੇ ਹੁਣ GST ਕਰਨੀ ਆ, ਹੋਰ ਜਿੰਨੇ ਵੀ ਪਹਿਲਾਂ ਐਜੂਕੇਸ਼ਨ ਕਹਿ ਲਓ ਸਟੇਟ ਕੋਲ ਸੀ, ਫੂਡ ਆਪਣਾ ਫਾਰਮਰਸ ਦਾ ਸਾਰਾ ਇਹ ਐਗਰੀਕਲਚਰ ਵੀ ਸਟੇਟ ਕੋਲ ਸੀਗਾ, ਸਾਰਾ ਕੁਝ ਸਟੇਟ ਦੇ ਕੋਲ ਹੁੰਦੇ ਹੋਏ ਇਹਨਾਂ ਨੇ ਸੈਂਟਰ ਨੇ ਦਖਲਅੰਦਾਜ਼ੀ ਬਹੁਤ ਕਰੀ ਆ। ਤੇ ਜਿਹੜੀ ਸੈਂਟਰ ਨੇ ਹੀ ਫਸਲ ਦੀ ਖਰੀਦਦਾਰੀ ਕਰਨੀ ਹੁੰਦੀ ਹੈ, ਜੇ ਇਹ MSP ਨਹੀਂ ਦੇ ਸਕਦੇ ਤਾਂ ਘੱਟੋ ਘੱਟ ਕੋਈ ਪ੍ਰਾਈਸ ਸੀਮਤ ਕਰਕੇ ਇਹਨਾਂ ਨੂੰ ਸਬਸਿਡੀਜ਼ ਦੇ ਕੇ ਜਾਂ ਜ਼ਿਮੀਂਦਾਰਾਂ ਦੇ ਕਰਜ਼ੇ ਮਾਫ ਕਰਕੇ ਉਹਨੂੰ, ਮਤਲਬ ਇੱਕ ਪਾਸਿਓਂ ਜੇ ਨਹੀਂ ਕਰ ਸਕਦੇ ਤਾਂ ਦੂਜੇ ਪਾਸੇ ਕੰਪਨਸੇਟ ਕਰਨਾ ਚਾਹੀਦਾ।
ਜੇ ਦੇਖਿਆ ਜਾਵੇ ਅੱਜ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੇ ਜੀ ਇੱਥੇ ਜਿਹੜੀਆਂ ਸਾਥ ਦੇ ਰਹੀਆਂ ਨੇ? ਤੁਸੀਂ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਹੋ, ਪਰ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਾਲ ਸੀਗੀ, ਅੱਜ ਤੁਸੀਂ ਵੀ ਇੱਥੇ ਦਿਖਾਈ ਦੇ ਰਹੇ ਹੋ।
ਪਤਾ ਕੀ ਹੈ ਜੀ, ਦੇਖੋ ਸਾਡੇ ਬਜ਼ੁਰਗ ਨੇ, ਠੀਕ ਹੈ, ਆਪਣੇ ਸੋਚ ਵੱਖ-ਵੱਖ ਹੁੰਦੀ ਹੈ, ਪਰ ਜਿਹੜੇ ਸਾਡੇ ਨਿਚਲੇ ਲੈਵਲ ਤੇ ਜ਼ਿਮੀਂਦਾਰ ਭਾਈਚਾਰਾ ਹੈ, ਅਸੀਂ ਭਾਈਚਾਰੇ 'ਚ ਹੋਰ ਜ਼ਿਆਦਾ ਏਕਤਾ ਤੇ ਨੇੜਤਾ ਕਰਨੀ ਹੈ, ਕਿਉਂਕਿ ਅੱਗੇ ਹੀ ਇਹਨਾਂ ਨੇ ਆਪਾਂ ਨੂੰ ਛੋਟੇ-ਛੋਟੇ ਟੋਲਿਆਂ 'ਚ ਵੰਡ ਕੇ, ਜਾਤਾਂ 'ਚ, ਰਿਲੀਜਨਸ 'ਚ ਲੀਡਰ ਆਪਣੇ ਤੇ ਰਾਜ ਕਰ ਰਹੇ ਨੇ, ਤੇ ਹੁਣ ਅੱਗੇ ਯੂਨੀਅਨਾਂ 'ਚ ਵੰਡ ਕੇ ਆਪਣੇ ਨਾਲ ਹਮੇਸ਼ਾ ਹੀ ਆਪਾਂ ਨੂੰ ਐਕਸਪਲੋਇਟ ਕਰਿਆ ਜਾਂਦਾ। ਇਸ ਕਰਕੇ ਅਸੀਂ ਦੇਖੋ ਇੱਥੇ ਲੋਕਲ ਲੈਵਲ ਤੇ ਜਿੱਥੇ ਸਾਡਾ ਭਾਈਚਾਰਾ ਬਣਿਆ ਰਹੇ, ਉਹਦੇ 'ਚ ਅਸੀਂ ਸਮਰਥਨ ਦੇ ਰਹੇ ਹਾਂ। ਤੇ ਜਿਹੜੇ ਸਾਡੇ ਅੱਗੇ ਕਹਿ ਲਓ ਸਿਪਾਹੀ ਨੇ, ਉਹ ਜਾਂਦੇ ਵੀ ਨੇ, ਉੱਥੇ ਜਾ ਕੇ ਲੜਾਈ ਲੜ ਵੀ ਰਹੇ ਨੇ, ਉੱਥੇ ਟਰਾਲੀਆਂ ਵੀ 'ਚ ਵੀ ਰਹਿੰਦੇ ਨੇ, ਪਰ ਜਥੇਬੰਦੀਆਂ ਨੇ ਅਜੇ ਡਿਕਲੇਅਰ ਨਹੀਂ ਕਰਿਆ, ਜਿਸ ਕਰਕੇ ਅਸੀਂ ਐਲਾਨ ਕਰਕੇ ਨਾਲ ਮਿੱਥ ਕੇ ਨਹੀਂ ਲੜ ਸਕਦੇ। ਪਰ ਸਾਡਾ ਪੂਰੀ ਹਮਦਰਦੀ ਤੇ ਸਹਿਯੋਗ ਡੱਲੇਵਾਲ ਸਾਹਿਬ ਨਾਲ ਹੈ। ਸਾਡਾ ਇੱਕ ਆਪਦਾ ਬਜ਼ੁਰਗ ਸਾਡੇ ਕੋਲੋਂ ਵਿਛੜਨ ਲੱਗਿਆ, ਉਹਨੂੰ ਸ਼ਰਧਾਂਜਲੀ ਦੇ ਤੌਰ ਤੇ ਅਸੀਂ ਜਿਹੜਾ ਕੁਝ ਕਰ ਸਕਦੇ ਹਾਂ ਅਸੀਂ ਕਰਨਾ ਚਾਹਾਂਗੇ।
ਇਕੱਠੇ ਕਿਉਂ ਨਹੀਂ ਹੋ ਰਹੇ ਜੀ? ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹ ਸਾਥ ਕਿਉਂ ਨਹੀਂ ਦੇ ਰਿਹਾ? ਕਿਉਂਕਿ ਹਰ ਇੱਕ ਵਰਗ ਕਹਿ ਰਿਹਾ ਹੈ ਕਿ ਇਸ ਸਮੇਂ ਇਕੱਠੇ ਹੋ ਜਾਣਾ ਚਾਹੀਦਾ। ਸਾਡਾ ਇਤਿਹਾਸ ਹੈ ਜੀ, ਜਦੋਂ ਭਰਾ ਭਰਾ ਨਾਲ ਚਾਹੇ ਨਹੀਂ ਬੋਲਦਾ, ਜਦੋਂ ਉਹਦੇ ਤੇ ਕੋਈ ਆਫਤ ਆਉਂਦੀ ਆ ਤਾਂ ਖੂਨ ਉਬਾਲਾ ਮਾਰਦਾ ਏ। ਅੱਜ ਖੂਨ ਉਬਾਲੇ ਕਿਉਂ ਨਹੀਂ ਮਾਰਦਾ? ਖੂਨ ਚਿੱਟਾ ਹੋ ਗਿਆ ਜੀ?
ਨਹੀਂ ਮਹਾਰਾਜ, ਜਿਹੜਾ ਨਾ ਤੁਸੀਂ ਦੇਖੋ ਜਿਹੜਾ ਵੀ ਸਿਸਟਮ ਚੱਲਿਆ ਆ ਰਿਹਾ ਸੀਗਾ, ਜਿਹੜਾ ਇਹਨਾਂ ਦੇ ਵਿੱਚ ਡਿਫਰੈਂਸਸ ਪਏ ਨੇ ਰਾਜਨੀਤਿਕ, ਇਹਨਾਂ ਨੇ ਨਾਨ ਰਾਜਨੀਤਿਕ ਇਹ ਦੋ ਫਾੜ ਕਰੇ ਨੇ। ਡੱਲੇਵਾਲ ਸਾਹਿਬ ਨੇ ਆਪਣਾ ਨਾਨ ਰਾਜਨੀਤਿਕ ਬਣਾ ਲਿਆ, ਤੇ ਜਿਹੜੇ ਰਾਜਨੀਤਿਕ ਗਏ ਸੀ ਉਹਨਾਂ ਨੇ ਰਾਜੇਵਾਲ ਸਾਹਿਬ ਨੇ ਮਾਫੀ ਮੰਗੀ, ਰਿਟਨ ਮੰਗ ਕੇ ਦੁਬਾਰਾ ਵਿੱਚ ਉਹਨਾਂ ਨੂੰ ਵਾੜਿਆ ਗਿਆ। ਤੇ ਜੇ ਆਪੇ ਬੰਦਾ ਕਹੇ ਮੈਂ ਨਹੀਂ ਰਲਾਉਣਾ ਵਿੱਚ, ਫੇਰ ਕੰਮ ਔਖਾ ਹੋ ਜਾਂਦਾ। ਪਰ ਦੋਨੋਂ ਸਾਈਡ ਤੋਂ ਹੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਇਹ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਆਪਦਾ ਹਉਮੈ ਹੰਕਾਰ ਛੱਡ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਮੈਂ ਤਾਂ ਪਹਿਲਾਂ ਵੀ ਬਿਆਨ ਦਿੱਤਾ ਸੀ, ਅਸੀਂ ਪਟਿਆਲੇ ਜਥੇਬੰਦੀ ਵੱਲੋਂ ਸਾਰੇ ਅਹੁਦੇ ਛੱਡਣ ਨੂੰ ਤਿਆਰ ਹਾਂ, ਵੀ ਅਸੀਂ ਸਿਪਾਹੀ ਬਣ ਕੇ ਮਗਰ ਲੱਗਣ ਨੂੰ ਤਿਆਰ ਹਾਂ, ਪਰ ਕੋਈ ਸੁਚਾਰੂ ਤਰੀਕਾ ਕੱਢਿਆ ਜਾਵੇ। ਇਹ ਸੁਚਾਰੂ ਤਰੀਕਾ ਨਹੀਂ ਹੈਗਾ ਸੜਕਾਂ ਜਾਮ ਕਰਨੀਆਂ, ਇਹ ਸਾਰਾ ਕੁਝ। ਮੈਂ ਪਰਸਨਲੀ ਫੀਲ ਕਰਦਾ ਵੀ ਇਹੋ ਜਿਹੇ ਤਰੀਕੇ ਨਾਲ ਜਿੱਥੇ ਗੌਰਮੈਂਟ ਤੇ ਦਬਾਅ ਪਵੇ, ਆਮ ਬੰਦੇ ਨੂੰ ਨਾ ਤੰਗ ਕਰਿਆ ਜਾਵੇ, ਸਰਕਾਰਾਂ ਦੇ ਉੱਤੇ ਜਿਵੇਂ ਕਹਿੰਦੇ ਨੇ ਸਰਕਾਰਾਂ ਦੀ ਹਿੱਕ ਤੇ ਗੋਡਾ ਧਰਿਆ ਜਾਵੇ, ਉਹਦੇ ਨਾਲ ਫਰਕ ਪਊਗਾ। ਜਿਵੇਂ ਇਲੈਕਸ਼ਨਾਂ 'ਚ ਪਹਿਲਾਂ ਇਹਨਾਂ ਨੇ ਕਰਿਆ ਸੀਗਾ, ਵੀ ਵੋਟ ਕੀ ਚੋਟ, ਉਵੇਂ ਉਹੋ ਜਿਹੇ ਫੰਡਿਆਂ 'ਚ ਜੇ ਇਹ ਕਹਿਣਗੇ ਵੀ ਰਾਜਨੀਤਿਕ ਨਹੀਂ ਹੋਣਾ ਤਾਂ ਨਾ ਹੋਣ, ਪਰ ਇੱਕ ਪਾਰਟੀ ਨੂੰ ਅੱਗੇ ਲਿਆਉਣ ਲਈ ਤੇ ਉਹਨੂੰ ਇਨਸਿਸਟ ਕਰਕੇ ਆਪਦੇ ਮੁਤਾਬਕ ਉਹਦੇ ਤੋਂ ਲਾਅ ਬਣਵਾਉਣੇ, ਇਹੋ ਜਿਹੇ ਕੰਮਾਂ 'ਚ ਤਾਂ ਇਹਨਾਂ ਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ।
ਤੁਸੀਂ ਕਹਿ ਰਹੇ ਹੋ ਬਈ ਇਦਾਂ ਕਰਨਾ ਚਾਹੀਦਾ। ਇਹ ਤਾਂ ਜੀ ਸਾਡੇ ਵਿੱਚ ਇਦਾਂ ਦੇ ਵੀ ਆਗੂ ਨੇ ਜਿਹੜੇ ਬਿਆਨ ਦੇ ਦਿੰਦੇ ਨੇ ਬਈ ਨਹੀਂ ਜੀ, ਇਹਨਾਂ ਨੇ ਤਾਂ ਗਲਤ ਸਮੇਂ ਤੇ ਗਲਤ ਅੰਦੋਲਨ ਛੇੜ ਲਿਆ, ਇਹ ਤਾਂ ਕਰਨ ਦੇ ਯੋਗ ਹੀ ਨਹੀਂ ਸੀਗਾ। ਜਦੋਂ ਇਦਾਂ ਦੇ ਬਿਆਨ ਆਉਂਦੇ ਨੇ, ਸਾਡੇ ਦੂਜੀ ਸਾਈਡ ਤੇ ਜਿਹੜੀ ਧਿਰ ਖੜੀ ਹੈ ਜੀ ਸਾਡੀ ਵਿਰੋਧੀ, ਉਹ ਤਾਂ ਕਹਿੰਦੀ ਹੋਊਗੀ ਕਿ ਇਹ ਤਾਂ ਆਪਸ ਵਿੱਚ ਹੀ ਪਾਟੇ ਪਏ ਨੇ, ਇਹਨਾਂ ਦੀਆਂ ਕੀ ਮੰਨਣਾ ਏ। ਇਦਾਂ ਦੇ ਬਿਆਨ ਦੇਣੇ ਵੀ ਕਿਤੇ ਨਾ ਕਿਤੇ ਠੀਕ ਨਹੀਂ।
ਜੀ ਬਿਲਕੁਲ ਠੀਕ ਗੱਲ ਹੈ। ਹੁਣ ਲੜਾਈ ਲੱਗੀ 'ਚ ਤਾਂ ਸਾਥ ਹੀ ਦੇਣਾ ਚਾਹੀਦਾ। ਚੁੱਪ, ਜੇ ਸਾਥ ਨਹੀਂ ਦੇ ਸਕਦੇ ਤਾਂ ਚੁੱਪ ਕਰਨ 'ਚ ਜ਼ਿਆਦਾ ਬਿਹਤਰੀ ਹੈ। ਪਰ ਇਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਲੈ ਲੈਣਾ ਚਾਹੀਦਾ ਸੀਗਾ। ਜਦ ਗਏ ਨੇ, ਇਲੈਕਸ਼ਨ ਟਾਈਮ ਤੇ ਬੈਠੇ ਨੇ, ਉਦੋਂ ਹੀ ਸਾਰੇ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਇਹ ਸੀਗਾ ਵੀ ਇੱਕ ਵਾਰ ਇਲੈਕਸ਼ਨ ਦਾ ਕੰਮ ਮੁੱਕ ਜੇ, ਫੇਰ ਇਹ ਸਾਰਾ ਸੰਘਰਸ਼ ਛੇੜਾਂਗੇ। ਪਰ ਪੰਧੇਰ ਜੀ ਨੇ ਤੇ ਡੱਲੇਵਾਲ ਜੀ ਨੇ ਉਦੋਂ ਕਾਹਲੀ ਕਰੀ, ਪਰ ਹੁਣ ਤਾਂ ਮੌਕਾ ਠੀਕ ਸੀਗਾ, ਹੁਣ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ।
ਜੀ, ਤੇ ਕੀ ਲੱਗ ਰਿਹਾ ਹੈ ਅੱਗੇ ਹੁਣ ਆਉਣ ਵਾਲੇ ਟਾਈਮ 'ਚ ਸਰਕਾਰਾਂ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸੁਪਰੀਮ ਕੋਰਟ ਕਹਿ ਰਿਹਾ ਜੀ ਪਹਿਲਾਂ ਡੱਲੇਵਾਲ ਸਾਹਿਬ ਨੂੰ ਹਸਪੀਟਲ ਪਹੁੰਚਾਓ, ਬਾਕੀ ਗੱਲਾਂ ਬਾਅਦ 'ਚ ਕਰਾਂਗੇ, ਇਹਨਾਂ ਦੀ ਸਿਹਤ ਜ਼ਰੂਰੀ ਆ, ਮੰਗਾਂ ਤੇ ਫੇਰ ਗੱਲ ਕੀਤੀ ਜਾਊਗੀ। ਇਸ ਬਿਆਨ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਨਾ ਜੀ ਸੁਪਰੀਮ ਕੋਰਟ ਦੇ ਅੱਗੇ ਆਪਣੀਆਂ ਸਰਕਾਰਾਂ ਨੇ ਕਦੇ ਵੀ ਆਪਣਾ ਪੱਖ ਨਹੀਂ ਰੱਖਿਆ। ਉਹਨਾਂ ਨੇ ਪਤਾ ਨਹੀਂ ਤਾਂ ਕੋਈ ਏਜੰਸੀਆਂ ਦਾ ਉਹਨਾਂ ਤੇ ਪ੍ਰੈਸ਼ਰ ਹੁੰਦਾ ਹੈ, ਕੀ ਗੱਲ ਹੁੰਦੀ ਹੈ, ਉਹ ਸੱਚਾਈ ਬਿਆਨ ਨਹੀਂ ਕਰਦੇ। ਪਹਿਲਾਂ ਸ਼ੁਭਕਰਨ ਮਰਿਆ, ਉਦੋਂ ਹਰਿਆਣਾ ਦੇ ਪੁਲਿਸ ਨੇ ਮਾਰਿਆ, ਉਹਦਾ ਇਹਨਾਂ ਨੇ ਕੋਈ ਪ੍ਰੋਪਰ FIR ਨਹੀਂ ਕੱਟੀ। ਉਹਦੇ ਤੋਂ ਬਾਅਦ ਚ ਤੁਸੀਂ ਦੇਖ ਲਓ, ਹੁਣ ਵੀ ਜਿਹੜਾ ਕਹਿ ਲਓ ਸੁਪਰੀਮ ਕੋਰਟ ਦੇ ਅੱਗੇ ਇਹਨਾਂ ਨੇ ਆਪਣੀ ਸੱਚਾਈ ਨਹੀਂ ਰੱਖੀ। ਉਹ ਕਹਿੰਦੇ ਨੇ ਵੀ ਤੁਸੀਂ ਚਾਹੇ ਉਹਨੂੰ ਆਇਰਨ ਹੈਂਡ ਨਾਲ ਚੱਕੋ, ਉੱਥੋਂ ਡੱਲੇਵਾਲ ਨੂੰ ਚੱਕੋ, ਪਰ ਡੱਲੇਵਾਲ ਜੀ ਬੈਠੇ ਕਾਹਦੇ ਕਰਕੇ ਨੇ? ਉਹ ਬੈਠੇ ਤਾਂ ਇਸ ਕਰਕੇ ਨੇ ਨਾ ਵੀ ਰਾਹ ਖੋਲੋ, ਸਾਡੀ ਹਰਿਆਣੇ ਨਾਲ ਤਾਂ ਕੋਈ ਲੜਾਈ ਨਹੀਂ, ਹਰਿਆਣੇ ਦੇ ਵਿੱਚ ਦੀ ਲੰਘ ਕੇ ਜਾਣਾ। ਹਰਿਆਣਾ ਐਡਾ ਵੱਡਾ ਸਟੈਂਡ ਲਈ ਬੈਠਾ, ਇਹਨਾਂ ਨੇ ਸੁਪਰੀਮ ਕੋਰਟ 'ਚ ਭਗਵੰਤ ਮਾਨ ਨੇ ਇਹ ਗੱਲ ਕਿਉਂ ਨਹੀਂ ਕਹੀ ਵੀ ਇਹ ਬੈਰੀਅਰ ਕਿਉਂ ਲਾਈ ਬੈਠੇ ਨੇ, ਬਾਰਡਰ ਹੈ ਕਿਸੇ ਦੇਸ਼ ਦਾ? ਇਹ ਗੱਲ ਉਹਨਾਂ ਨੇ ਇਨਸਿਸਟ ਨਹੀਂ ਕਰੀ, ਉਲਟਾ ਉਹ ਆਪਦੀ ਸਫਾਈ ਦੇਈ ਗਏ ਵੀ ਉੱਥੇ ਜਾਣਾ ਨਹੀਂ, ਚੱਕਿਆ ਨਹੀਂ ਜਾਣਾ ਜੀ, ਐਂ ਨਹੀਂ ਹੋਣਾ। ਪਰ ਵੀ ਸੈਂਟਰ ਦੀਆਂ ਤੇ ਹਰਿਆਣਾ ਸਰਕਾਰ ਦੀਆਂ ਬਦਨੀਤੀਆਂ ਤੇ ਮਾੜੇ ਚੱਲ ਉਹਨਾਂ ਦਾ ਜਿਹੜਾ ਕਰੈਕਟਰ ਹੈ, ਉਹਦੇ ਬਾਰੇ ਪੰਜਾਬ ਸਰਕਾਰ ਦੇ ਵਕੀਲਾਂ ਨੇ ਸੁਪਰੀਮ ਕੋਰਟ ਦੇ ਅੱਗੇ ਉਹ ਨਹੀਂ ਖੋਲ੍ਹਿਆ। ਇਹਨਾਂ ਦਾ ਸੈਂਟਰ ਦਾ ਤੇ ਹਰਿਆਣਾ ਸਰਕਾਰ ਦਾ ਕਾਲਾ ਚਿੱਠਾ ਉਹ ਖੋਲ੍ਹਣਾ ਚਾਹੀਦਾ ਸੀ।
ਪਰ ਇਹ ਤਾਂ ਕਹਿ ਰਹੇ ਨੇ ਕਿਸਾਨਾਂ ਦੇ ਨਾਲ ਆ ਜੀ, ਇਹਨਾਂ ਦੇ ਉੱਥੇ ਵਿਧਾਇਕ, ਇਹਨਾਂ ਦੇ ਮੰਤਰੀ ਉੱਥੇ ਜਾ ਕੇ ਡੱਲੇਵਾਲ ਸਾਹਿਬ ਨੂੰ ਮਿਲਦੇ ਨੇ। ਹੁਣ ਕਹਿ ਰਹੇ ਨੇ ਅਸੀਂ ਸਾਥ ਆ ਦੇ ਰਹੇ ਹਾਂ, ਪੂਰਾ ਸਮਰਥਨ ਆ ਸਾਡਾ, ਪਰਵਾਹ ਨਾ ਕਰੋ, ਲੜਾਈ ਜਿੱਤਾਂਗੇ। ਫਿਰ ਜੇ ਇਹ ਇਦਾਂ ਦੇ ਬਿਆਨ ਦਿੰਦੇ ਨੇ, ਫਿਰ ਉੱਥੇ ਆਪਣਾ ਪੂਰਾ ਸਹੀ ਪੱਖ ਕਿਉਂ ਨਹੀਂ ਰੱਖਦੇ?
ਜਿਹੜੇ ਜੀ ਇਹੀ ਤਾਂ ਪੋਲੀਟੀਸ਼ੀਅਨ ਹੈ, ਪੋਲੀਟੀਸ਼ੀਅਨਸ ਦਾ ਕੰਮ ਇਹ ਹੈ ਜੀ, ਉਹਨਾਂ ਨੇ ਤਾਂ ਵੋਟਾਂ ਲਈ ਗੱਲ ਕਰਨੀ ਹੈ। ਤੁਸੀਂ ਅਜੇ ਤੱਕ ਦੇਖ ਲਓ, ਜਿਹੜਾ ਕੁਝ ਵੀ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ, ਕੋਈ ਗੱਲਾਂ ਪੂਰੀਆਂ ਕਰੀਆਂ ਨੇ? ਮੋਦੀ ਜੀ ਨੇ ਕਰੀਆਂ ਨੇ? 15 ਲੱਖ ਰੁਪਈਆ ਕਹਿੰਦੇ ਸੀ, ਕਿੰਨਾ ਬਲੈਕ ਮਨੀ ਕਹਿੰਦੇ ਸੀ ਲਿਆਵਾਂਗੇ। ਸਭ ਤੋਂ ਵੱਧ ਕਰਪਸ਼ਨ ਦੇ ਕੇਸਸ ਹੁਣ ਹੋ ਰਹੇ ਨੇ। ਆਪਣਾ ਹੁਣ ਆਪਣੇ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਗਏ ਨੇ, ਤੁਸੀਂ ਦੇਖੋ ਮਨਮੋਹਨ ਸਿੰਘ ਜੀ ਨੇ ਕਿੰਨਾ ਵਧੀਆ ਸ਼ਾਸਨ ਰਨ ਕਰਿਆ ਸੀ, ਸਾਰੇ ਮੰਨਦੇ ਨੇ। ਤੇ ਉਹਨਾਂ ਨੂੰ ਇੱਕ ਦੋ ਕੁ ਹੀ, ਇੱਕ ਸਿਰਫ ਕਾਮਨਵੈਲਥ ਗੇਮਸ ਦਾ ਜਿਹੜੇ ਘੁਟਾਲੇ ਕਰਕੇ, ਉਹ ਵੀ ਉਹਨਾਂ ਨੇ ਨਹੀਂ ਕਰਿਆ, ਕਿਸੇ ਮੰਤਰੀ ਨੇ ਕਰਿਆ, ਤੇ ਸਾਰੀ ਸਰਕਾਰ ਨੂੰ ਸਿੱਟਤਾ। ਤੇ ਇਹਨਾਂ ਦੇ ਕੋਈ ਵੀ ਸਕੈਂਡਲ 1000 ਕਰੋੜ ਤੋਂ ਥੱਲੇ ਹੁੰਦਾ ਹੀ ਨਹੀਂ। ਸਟਾਰਟ ਇਹ 1000 ਕਰੋੜ ਤੋਂ ਹੁੰਦਾ। ਰਫੇਲ ਦਾ ਲਾ ਲਓ, ਕੋਈ ਹੋਰ ਲਾ ਲਓ, ਜਿਹੜਾ ਮਰਜ਼ੀ ਤੁਸੀਂ ਚੱਕ ਲਓ, ਇੱਕ ਇੱਕ ਦੇ ਵਿੱਚ ਹੁਣ ਤਾਂ ਅਮਰੀਕਾ ਤੋਂ ਵੀ ਇਹਨਾਂ ਨੂੰ, ਅਡਾਨੀ ਹੋਰਾਂ ਨੂੰ ਸਜ਼ਾ ਸੁਣਾਉਣ ਲੱਗ ਗਏ। ਆਪਣੇ ਦੇਸ਼ 'ਚ ਤਾਂ ਇਨਕੁਆਇਰੀ ਕੀ, ਹੋਰ ਕੀ, ਆਪਣੇ ਦੇਸ਼ ਦਾ ਤਾਂ ਸਾਰਾ ਤੰਤਰ ਇਹਨਾਂ ਕੋਲ ਹੈ।
ਲੋਕ ਕਿਉਂ ਨਹੀਂ ਸਮਝਦੇ ਜੀ ਫਿਰ? ਜੇ ਤੰਤਰ ਇਹਨਾਂ ਕੋਲ ਆ, ਇਹ ਸਿਸਟਮ ਇਦਾਂ ਚੱਲ ਰਿਹਾ, ਲੋਕ ਕਿਉਂ ਨਹੀਂ ਸਮਝਦੇ? ਵੋਟਾਂ ਫੇਰ ਪਾਉਂਦੇ ਨੇ ਜੀ। ਹਰਿਆਣੇ 'ਚ ਵੀ ਸਰਕਾਰ ਬਣਾ ਗਏ, ਸੈਂਟਰ 'ਚ ਵੀ ਚਲੋ ਥੋੜਾ ਬਹੁਤਾ ਅਸਰ ਹੋਇਆ, ਪਰ ਸਰਕਾਰ ਤਾਂ ਫੇਰ ਵੀ ਬਣਾ ਗਏ।
ਇਹ ਤੁਹਾਨੂੰ ਵਹਿਮ ਹੈ ਜੀ। ਸਰਕਾਰ ਪਹਿਲਾਂ ਹੁੰਦਾ ਸੀਗਾ for the people, by the people. ਹੁਣ ਬਾਏ the people ਨਹੀਂ ਹੈਗਾ, ਹੁਣ ਬਾਏ ਦਾ EVM ਮਸ਼ੀਨਾਂ, ਫॉर the corporates. EVM ਮਸ਼ੀਨਾਂ ਦੁਆਰਾ ਆਪੇ ਵੋਟਾਂ ਪੈ ਜਾਂਦੀਆਂ ਨੇ ਤੇ ਕਾਰਪੋਰੇਟਾਂ ਨੂੰ ਸਹਿਯੋਗ ਕਰਿਆ ਜਾਂਦਾ, ਤੇ ਜਿਹੜੇ ਬੰਦਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਉਹਨਾਂ ਨੂੰ ਤਾਂ ਖੁੱਡੇ ਲਾਈਨ ਲਾ ਕੇ। ਇਹਨਾਂ ਦਾ ਜਿਹੜਾ ਪਲੈਨਿੰਗ ਹੈ, 90% ਲੋਕ ਗਰੀਬੀ ਰੇਖਾ ਤੋਂ ਥੱਲੇ ਲਿਜਾਣੇ ਨੇ ਤੇ 10% ਕੋਲ ਸਰਮਾਇਆ ਪਹੁੰਚਾਉਣਾ, ਤਾਂ ਕਿ ਜਿਹੜੇ ਇਹ ਸਾਰੇ ਹੈਗੇ ਨੇ ਇਹਨਾਂ ਤੇ ਰਾਜ ਕਰਨਾ ਸੁਖਾਲਾ ਹੋਵੇ। ਜਿੰਨਾ ਜਿਹੜੇ ਪ੍ਰਜਾ ਹੈਗੀ ਹੈ ਗਰੀਬ ਹੋਊਗੀ, ਓਨੀ ਉਹ ਰੋਟੀ ਪਿੱਛੇ ਸੰਘਰਸ਼ ਕਰੂਗੀ, ਓਨਾ ਉਹਨੂੰ ਜਿਹੜਾ ਕਹਿ ਲਓ ਇਹਦੇ ਨਾਲ ਲੜਨਾ ਜਾਂ ਆਪਣੇ ਹੱਕ ਮਨਾਉਣ ਕੰਨੀ ਧਿਆਨ ਨਹੀਂ ਜਾਊਗਾ।
ਡੱਲੇਵਾਲ ਸਾਹਿਬ ਦੀ ਸਥਿਤੀ ਨਾਜ਼ੁਕ ਹੋ ਰਹੀ ਹੈ ਜੀ। ਰੱਬ ਨਾ ਕਰੇ ਜੇ ਇਦਾਂ ਦੇ ਹਾਲਾਤ ਬਣ ਗਏ, ਕੋਈ ਇਦਾਂ ਦੀ ਗੱਲ ਸਾਹਮਣੇ ਆ ਗਈ, ਤਾਂ ਬਾਅਦ ਚ ਪਛਤਾਵਾ ਹੀ ਰਹਿਣਾ। ਇਸ ਤੋਂ ਪਹਿਲਾਂ ਹੁਣ ਕੋਈ ਫੈਸਲਾ ਕਰਨਾ ਚਾਹੀਦਾ ਇਹ ਸਾਰੇ ਸੰਯੁਕਤ ਕਿਸਾਨ ਮੋਰਚੇ ਨੂੰ। ਇਹਦੇ ਬਾਰੇ ਤੁਹਾਡੀ ਕੋਈ ਗੱਲ ਹੁੰਦੀ ਹੈ ਤੁਹਾਡੀ ਜਥੇਬੰਦੀ ਦੇ ਵਿੱਚ?
ਅਸਲ 'ਚ ਗੱਲ ਪਤਾ ਕੀ ਹੈ ਜੀ, ਇਹਨਾਂ ਨੇ ਦੇਖੋ ਪਹਿਲਾਂ ਵੀ ਖਾਲਿਸਤਾਨੀ ਆ ਗਏ, ਆਹ ਹੋ ਗਿਆ, ਇਹੋ ਜਿਹਾ ਮੁੱਦਾ ਬਣਾ ਦਿੰਦੇ ਨੇ। ਜਦ ਸਾਰੇ ਵੀ ਚਲੇ ਜਾਣ, ਜੇ ਇਹਨਾਂ ਨੇ ਗੱਲ ਨਹੀਂ ਮੰਨਣੀ, ਜਿਵੇਂ ਪਹਿਲਾਂ ਵੀ ਅਨੰਦਪੁਰ ਸਾਹਿਬ ਦਾ ਮਤਾ ਸੀ ਜਿਹੜਾ, ਉਹ ਮਤਾ ਤਾਂ ਪੰਜਾਬ ਲਈ ਸੀ, ਸਾਰਿਆਂ ਦੀ ਬਿਹਤਰੀ ਲਈ ਸੀ, ਉਹਨੂੰ ਅਖੀਰ ਦੇ ਵਿੱਚ ਖਾਲਿਸਤਾਨ ਤੇ ਲੈ ਗਏ। ਇਹੀ ਗੱਲਬਾਤ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਦਾ ਰੌਲਾ ਤੱਕ ਲਿਜਾਈ ਜਾਂਦੀ ਹੈ। ਜਿੰਨਾ ਸਗਾ ਤੋਂ ਇਹੋ ਜਿਹੇ ਤਰੀਕੇ 'ਚ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਹੋਰ ਹਿੰਦੂ ਵੀਰ ਨੇ, ਉਹ ਵੀ ਤਾਂ ਕਿਸਾਨ ਨੇ, ਉਹਨਾਂ ਨੂੰ ਸਾਨੂੰ ਸਮਰਥਨ ਦੇਣਾ ਚਾਹੀਦਾ, ਨਾਲ ਲੱਗਣਾ ਚਾਹੀਦਾ।
ਤਾਂ ਜੋ ਉੱਥੇ ਪੱਗਾਂ ਵਾਲੇ ਹੀ ਨਾ ਦਿਖਣ, ਸਾਰੀਆਂ ਜਾਤਾਂ ਤੇ ਸਾਰੇ ਧਰਮਾਂ ਦੇ ਬੰਦੇ ਦਿਖਣ।
ਪਰ ਅੱਜ ਤਾਂ ਜੋ ਪੰਜਾਬ ਦੇ ਹਾਲਾਤ ਨੇ ਜੀ, ਅੱਜ ਦੇਖ ਰਹੇ ਹਾਂ ਅਸੀਂ, ਬੰਦ ਦੀ ਕਾਲ ਸੀਗੀ, ਹਰ ਇੱਕ ਵਰਗ ਸਾਥ ਦੇ ਰਿਹਾ ਜੀ। ਅੱਜ ਦੇਖ ਕੇ ਤਾਂ ਲੱਗ ਰਿਹਾ ਹੈ ਕਿ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੰਗਾਂ ਮੰਨੀਆਂ ਜਾਣ।
ਹਾਂਜੀ, ਬਿਲਕੁਲ ਠੀਕ ਹੈ ਜੀ। ਡੱਲੇਵਾਲ ਸਾਹਿਬ ਦੇ ਜਿਹੜਾ ਇਹ ਸਟੈਪ ਲਿਆ ਉਹਨਾਂ ਨੇ ਅਖੀਰ 'ਚ, ਉਹਨਾਂ ਨੇ ਦੇਖੋ ਸੈਲਫ ਸੈਕਰੀਫਾਈਸ ਕਰਨ ਲੱਗੇ ਨੇ, ਜਿਹਦਾ ਹਰੇਕ ਦੇ ਦਿਲ 'ਚ ਸਤਿਕਾਰ ਹੈ। ਉਰੇ ਭਾਦਸੋਂ ਜਿਹੜੇ ਵਪਾਰ ਮੰਡਲ ਹੈ, ਉਹਨੇ ਇੰਨਾ ਗੱਡ ਕੇ ਸਾਥ ਦਿੱਤਾ ਕਿਸਾਨਾਂ ਦਾ, ਇੱਕ ਵੀ ਬੰਦਾ, ਨਾ ਕੋਈ ਰੇਹੜੀ ਵਾਲਾ, ਨਾ ਕੋਈ ਹੋਰ ਛੋਟੀਆਂ ਫੜੀਆਂ ਵਾਲੇ, ਕਿਸੇ ਨੇ ਵੀ ਕੋਈ ਆਪਣਾ ਕਮਰਸ਼ੀਅਲ ਕੰਮ ਨਹੀਂ ਕਰਿਆ। ਸਾਰੇ ਦੇਖ ਲਓ, ਦੁਕਾਨਾਂ ਬੰਦ ਨੇ, ਬੈਂਕ ਬੰਦ ਨੇ, ਸਕੂਲ ਬੰਦ ਨੇ, ਹਰੇਕ ਚੀਜ਼ ਐਨ ਪੂਰਾ ਪੰਜਾਬ ਇੱਕ ਵਾਰ ਸਟੈਂਡ ਸਟਿਲ ਹੋ ਗਿਆ। ਮੋਦੀ ਜੀ ਨੂੰ ਇਹ ਗੱਲ ਬਾਰੇ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ ਤੇ ਭਗਵੰਤ ਮਾਨ ਜੀ ਨੂੰ ਵੀ।
ਸਾਰਾ ਕੁਝ ਬੰਦ ਆ। ਸਵੇਰੇ ਜੀ ਠੇਕੇ ਜ਼ਰੂਰ ਖੁੱਲੇ ਸੀਗੇ ਇੱਥੇ ਭਾਦਸੋਂ ਦੇ ਵਿੱਚ, ਅਸੀਂ ਆ ਕੇ ਦੇਖਿਆ, ਕਵਰ ਕੀਤਾ ਏ, ਠੇਕੇ ਜ਼ਰੂਰ ਖੁੱਲੇ ਸੀਗੇ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਨੇ ਜਿਹੜੇ ਠੇਕੇਦਾਰ ਨੇ ਜੀ, ਕਿਸਾਨੀ ਨਾਲ ਜੁੜੇ ਹੋਏ ਨੇ, ਸਬੰਧ ਉਹਨਾਂ ਦੇ ਕਿਸਾਨੀ ਨਾਲ ਨੇ, ਪਰ ਠੇਕੇ ਫੇਰ ਵੀ ਖੁੱਲੇ ਸੀਗੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੁਹਾਨੂੰ ਪਤਾ ਹੀ ਹੈ ਜੀ, ਹੁਣ ਠੇਕਿਆਂ ਤੇ ਜ਼ਿਆਦਾ ਸਰਕਾਰੀ ਬੰਦੇ ਹੁੰਦੇ ਨੇ, ਉਹਨਾਂ ਦੀ ਪਾਵਰ ਵੀ ਵੱਧ ਹੁੰਦੀ ਹੈ। ਅਸੀਂ ਤਾਂ ਕੋਸ਼ਿਸ਼ ਕਰਕੇ ਆਲੇ ਦੁਆਲੇ ਬੰਦ ਕਰਾਏ ਨੇ, ਪਰ ਫੇਰ ਵੀ ਜਦੋਂ ਨਹੀਂ ਆਏ ਸੀ ਉਦੋਂ ਰਹਿ ਗਏ ਹੋਣੇ ਨੇ ਖੁੱਲੇ। ਜੇ ਹੁਣ ਵੀ ਹੈਗੇ ਨੇ ਤਾਂ ਅਸੀਂ ਜਾ ਕੇ ਉਹਨਾਂ ਨੂੰ ਕਰਾਵਾਂਗੇ।
ਨਹੀਂ, ਹੁਣ ਤਾਂ ਅਸੀਂ ਸਵੇਰੇ ਕਰਾਤੇ ਸੀਗੇ ਜੀ ਉਦੋਂ ਹੀ।
ਹਾਂਜੀ, ਫਿਰ ਉਹੀ ਹੈ ਨਾ ਜੀ, ਜਿੰਨੇ ਚਿਰ ਨਹੀਂ ਆਏ ਸੀ ਉਨੇ ਚਿਰ ਉਹਨਾਂ ਨੂੰ।
ਪਰ ਆਪ ਮੁਹਾਰੇ ਜਦੋਂ ਰੇਹੜੀ ਫੜੀ ਵਾਲਾ ਆਪਣੀ ਰੇਹੜੀ ਸਾਈਡ ਤੇ ਲਗਾ ਸਕਦਾ, ਇਹ ਤਾਂ ਠੇਕੇਦਾਰ ਦਾ ਤਾਂ ਬਹੁਤ ਵੱਡਾ ਸਿਸਟਮ ਆ ਜੀ, ਇੱਕ ਦਿਨ ਠੇਕਾ ਨਹੀਂ ਬੰਦ ਰੱਖ ਸਕਦਾ।
ਉਹੀ ਗੱਲ ਹੈ ਨਾ ਜੀ, ਠੇਕੇਦਾਰ ਸਰਕਾਰੀ ਬੰਦੇ ਨੇ, ਸਰਕਾਰ ਦਾ ਤਾਂ ਪੂਰਾ ਜ਼ੋਰ ਲੱਗਿਆ ਹੋਇਆ ਸੀ ਵੀ ਇਹ ਜਿਹੜਾ ਬੰਦ ਹੈ ਇਹ ਫੇਲ ਹੋਵੇ।
ਪਰ ਸਰਕਾਰੀ ਬੰਦੇ ਨੇ, ਸਰਕਾਰੀ ਬੱਸਾਂ ਬੰਦ ਨੇ ਜੀ, ਤਹਿਸੀਲਦਾਰ ਦਫ਼ਤਰ ਬੰਦ ਆ, ਹੋਰ ਬਹੁਤ ਸਾਰੇ ਸਰਕਾਰੀ ਇਦਾਂ ਦੇ ਅਦਾਰੇ ਨੇ ਜਿਹੜੇ ਅੱਜ ਬੰਦ ਪਏ ਨੇ।
ਉਹ ਕਿਉਂਕਿ ਜ਼ਿਮੀਂਦਾਰਾਂ ਦਾ ਇੰਨਾ ਉਹ ਸੀ ਨਾ ਵੀ ਸੜਕਾਂ ਤੇ ਦੀ ਲੰਘਣ ਨਹੀਂ ਦੇਣਾ, ਇਸ ਕਰਕੇ ਸੀਗਾ ਜੀ। ਫਿਰ ਉਦੋਂ ਤੋਂ ਬਾਅਦ ਚ ਠੇਕੇ ਵੀ ਬੰਦ ਕਰਾਤੇ ਗਏ ਨੇ, ਤੁਸੀਂ ਆਪ ਦੱਸ ਕੇ ਹਟੇ ਹੋ। ਪਰ ਇੱਕ ਵਾਰ ਉਹਨਾਂ ਨੇ ਪਤਾ ਨਹੀਂ ਕੀ ਗੱਲ ਹੈ ਉਹਨਾਂ ਦੇ ਦਿਮਾਗ 'ਚ ਕਿਉਂ ਨਹੀਂ ਆਈ।
ਕਿਤੇ ਨਾ ਕਿਤੇ ਉਹਨਾਂ ਦੀ ਘਾਟ ਹੈਗੀ ਆ ਕਿਸਾਨੀ ਪ੍ਰਤੀ ਪਿਆਰ 'ਚ।
ਬਹੁਤ ਬਹੁਤ ਬੰਦਿਆਂ ਦੀ ਘਾਟ ਹੈ ਜੀ, ਇਕੱਲੀ ਉਹਨਾਂ ਦੀ ਨਹੀਂ। ਦੇਖੋ, ਜਦ ਸੰਘਰਸ਼ ਚੱਲਦਾ ਹੁੰਦਾ ਦੋਨੋਂ ਤਰ੍ਹਾਂ ਦੇ ਬੰਦੇ ਹੁੰਦੇ ਨੇ ਵਿੱਚ, 5-10% ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਤੁਹਾਡੇ ਕਹਿ ਲਓ ਆਈਡੀਆਜ਼ ਨਾਲ ਨਹੀਂ ਸਹਿਮਤ ਹੁੰਦੇ, ਪਰ ਫੇਰ ਵੀ ਆਪਾਂ ਨੂੰ ਡੱਲੇਵਾਲ ਸਾਹਿਬ ਦੀ ਇੱਕ ਕਹਿ ਲਓ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਇੱਕ ਦਿਨ ਸਾਰਿਆਂ ਨੂੰ ਬੰਦ ਰੱਖਣਾ ਚਾਹੀਦਾ।
ਕਿਸਾਨਾਂ ਨੇ ਕਿਹਾ ਜੀ ਕਿ ਐਮਰਜੈਂਸੀ ਸੇਵਾਵਾਂ ਬਹਾਲ ਰਹਿਣਗੀਆਂ। ਉੱਥੇ ਮੈਡੀਕਲ ਖੁੱਲਾ ਸੀਗਾ ਤੇ ਦੋ ਦੁਕਾਨਾਂ ਛੱਡ ਕੇ ਠੇਕਾ ਖੁੱਲਾ ਸੀਗਾ, ਹਾਤਾ ਖੁੱਲਾ ਸੀਗਾ। ਕਿਤੇ ਉਹਨਾਂ ਨੂੰ ਇਹ ਤਾਂ ਨਹੀਂ ਵੀ ਪੰਜਾਬ ਲਈ ਇਹ ਐਮਰਜੈਂਸੀ ਸੇਵਾਵਾਂ ਨੇ?
ਨਹੀਂ ਜੀ, ਮੈਂ ਤਾਂ ਨਹੀਂ ਇਹਦੇ ਤੇ ਕਮੈਂਟ ਕਰੂੰਗਾ।
ਜੀ।
ਤੁਸੀਂ ਆਪਣਾ ਠੀਕ ਹੈ, ਉਹਨਾਂ ਦੀ ਗਲਤੀ ਹੈ, ਨਹੀਂ ਇਹੋ ਜਿਹਾ ਕੰਮ ਚਾਹੀਦਾ।
ਜੀ, ਧੰਨਵਾਦ ਜੀ। ਸੋ ਹੋਰ ਵੀ, ਹਾਂਜੀ ਮਾਸਟਰ ਜੀ, ਇੱਧਰ ਆ ਜੀ, ਇਹ ਸਟੇਜ ਵੀ ਚੱਲੀ ਜਾਊਗੀ, ਆਪਾਂ ਇੱਧਰ ਸਾਈਡ ਤੇ ਗੱਲਬਾਤ ਕਰ ਲੈਂਦੇ ਆ ਕਿਉਂਕਿ ਡਿਸਟਰਬਨ।
Punjabi Lok Channel, ਜਿਹੜਾ ਕਿ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦਾ ਟਿਵਾਣਾ ਸਾਹਿਬ, ਉਹਨਾਂ ਦਾ ਵੀ ਅਸੀਂ ਕਿਉਂ ਕਿ ਉਹਨਾਂ ਨੇ ਵਿਊ ਲਏ ਨੇ ਅਮਰਿੰਦਰ ਸਿੰਘ ਜੋਗੀ ਗਰੇਵਾਲ ਦੇ, ਉਹਨਾਂ ਦਾ ਵੀ।
ਹਾਂਜੀ ਮਾਸਟਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਬਹੁਤ ਬਹੁਤ ਧੰਨਵਾਦ ਸਮੁੱਚੀ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਨਗਰ ਭਾਦਸੋਂ
ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਤੁਸੀਂ ਸਰਕਾਰ ਨੂੰ?
ਦਾ ਸਾਰਿਆਂ ਦਾ ਅਸੀਂ ਸਟੇਜ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਟਸ ਤੋਂ ਮਸ ਨਹੀਂ ਹੋ ਰਹੀ, ਕਿਸਾਨ ਆਪਣੀਆਂ ਜਾਨਾਂ ਦੇਣ ਲਈ ਆਪਣੇ ਆਪ ਨੂੰ ਦਾਅ ਤੇ ਲਗਾਉਣ ਲੱਗ ਗਏ ਜੀ, ਕੀ ਦੇਖ ਰਹੇ ਹੋ?
ਹੁਣ ਮੈਂ ਬੇਨਤੀ ਕਰੂੰਗਾ
ਇਹ ਸਰਕਾਰ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ ਜੀ, ਜਦੋਂ ਸੰਘਰਸ਼ਮਈ ਯੋਧਿਆਂ ਨੂੰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਫਿਰ ਉਹ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ ਹੋਣੀ ਉਹ ਤਾਂ ਹੀ ਪੈਦਾ ਹੋਏ ਨੇ।
ਨਿਰਮਲ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਨਾਂ ਨੂੰ ਬੇਨਤੀ ਆ ਕਿ ਉਹ 2 ਮਿੰਟ ਦੇ ਲਈ ਆ ਕੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ, ਕਿਉਂਕਿ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਥੋੜਾ ਸਮਾਂ ਰਹਿ ਗਿਆ, ਜਿੰਨਾ ਤੁਸੀਂ ਇੰਨੇ ਚਿਰ ਦੇ ਬੈਠੇ ਹੋ ਸਵੇਰ ਦੇ, ਹੁਣ ਅੱਧਾ ਘੰਟੇ ਨਾਲ ਕੁਝ ਨਹੀਂ ਹੋਣ ਲੱਗਿਆ, ਕਿਸੇ ਨੇ ਉੱਠ ਕੇ ਨਹੀਂ ਜਾਣਾ, ਸੰਗਤ ਫਿਰ ਜ਼ਿਆਦਾ ਘਟ ਜੂਗੀ।
ਅੱਜ ਡੱਲੇਵਾਲ ਵੀ ਇੱਕ ਕਿਸਮ ਦੇ ਉਹਨਾਂ ਦੇ ਉਹੀ ਪੂਰਨਿਆਂ ਤੇ ਚੱਲ ਰਹੇ ਨੇ। ਠੀਕ ਹੈ ਵੀ ਉਹਨਾਂ ਦਾ ਜਿਹੜੀ ਸੋਚ ਸੀਗੀ ਜੁਝਾਰੂ ਟਾਈਪ ਸੀਗੀ, ਇਹਨਾਂ ਦੀ ਸ਼ਾਂਤਮਈ ਆ, ਫਰਕ ਆ ਇਹ।
ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਕਿਸੇ ਨੇ ਜਾਣਾ ਨਹੀਂ।
ਪਰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਮਾਸਟਰ ਜੀ ਕਿ ਦੇਖੋ ਜੁਝਾਰੂ ਜਿਹੜੇ ਸਾਡੇ ਲੀਡਰ ਨੇ, ਸਾਡੇ ਆਗੂ ਨੇ, ਜੇ ਜਰਨੈਲ ਆਪਣੀਆਂ ਕੁਰਬਾਨੀਆਂ ਦੇ ਗਿਆ ਤਾਂ ਫੌਜ ਦਾ ਕੀ ਬਣੂਗਾ?
ਸਰਦਾਰ ਨਿਰਮਲ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੂੰ ਬੇਨਤੀ ਹੈ ਕਿ ਉਹ ਆ ਕੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ।
ਨਹੀਂ, ਇਹ ਨਹੀਂ ਜੀ ਹੈਗਾ। ਜੁਝਾਰੂ ਤਾਂ ਉਹਨਾਂ ਦੀ ਅੱਜ ਭਗਤ ਸਿੰਘ ਨੂੰ ਕਿਉਂ ਯਾਦ ਕਰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਸਿੰਘ ਬਾਰੇ ਮਤਲਬ ਅੱਜ ਭਗਤ ਸਿੰਘ ਦੀ ਸੋਚ ਤੇ ਖੜੇ ਨੇ ਨਾ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪੰਜਾਬ ਬੰਦ ਦੀ ਇੱਕ ਦਿਨ ਦੀ ਦਿੱਤੀ ਗਈ ਕਾਲ ਨੂੰ ਸਫਲ ਬਣਾਉਣ ਵਾਸਤੇ ਸਾਰੇ ਦੁਕਾਨਦਾਰ ਵੀਰਾਂ ਦਾ, ਕਿਸਾਨ ਵੀਰਾਂ ਦਾ, ਮਜ਼ਦੂਰ ਵੀਰਾਂ ਦਾ, ਜਿੰਨੇ ਵੀ ਇਸ ਨਾਲ ਸਾਰੇ ਰਿਲੇਟਡ ਨੇ, ਬਹੁਤ ਬਹੁਤ ਧੰਨਵਾਦ।
ਅੱਜ ਜਿਹੜੇ ਪਹਿਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਾਂ ਮਤਲਬ ਭਾਈ ਮਨੀ ਸਿੰਘ ਜਾਂ ਮਤਲਬ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਸਮਝ ਲਓ, ਉਹਨਾਂ ਦੀ ਸੋਚ ਤੇ ਅੱਜ ਵੀ ਪਹਿਰਾ ਦੇਣ ਵਾਲੇ ਹੈਗੇ ਨੇ। ਇਹ ਨਹੀਂ, ਸੋਚ ਨਹੀਂ ਕਦੇ ਵੀ ਮਰ ਸਕਦੀ ਹੁੰਦੀ। ਲੀਡਰ ਠੀਕ ਆ, ਉਹ ਲੀਡਰਾਂ ਦੀ ਮਤਲਬ ਉਹਨਾਂ ਦੇ ਵਿੱਚੋਂ ਹੀ ਹੋਰ ਲੀਡਰ ਪੈਦਾ ਕੀਤੇ ਜਾਂਦੇ ਨੇ, ਕਿਉਂਕਿ ਉਮਰਾਂ ਦੇ ਹਿਸਾਬ ਨਾਲ ਚਲੇ ਵੀ ਜਾਂਦੇ ਨੇ ਕਈ ਯੋਧ ਸੰਘਰਸ਼ਾਂ ਦੇ ਵਿੱਚ ਚਲੇ ਜਾਂਦੇ ਨੇ, ਪਰ ਉਹਨਾਂ ਦੀ ਸੋਚ ਤਾਂ ਤਾਜ਼ੀ ਰਹਿੰਦੀ ਹੈ।
ਸੋ ਜੋ ਵੀ ਅੱਜ ਕਿਸਾਨ ਦਾ ਸੰਘਰਸ਼ ਸਿਖਰਾਂ ਤੇ ਪਹੁੰਚਿਆ ਹੋਇਆ ਹੈ, ਸਰਕਾਰਾਂ ਨੂੰ ਵੀ ਇਹ ਗੱਲ ਦਾ ਪਤਾ ਹੈ, ਹਾਈ ਕੋਰਟ ਦਾ ਜੋ ਮਸਲਾ ਹੈ ਉਹ ਵੀ ਕਿਸਾਨਾਂ ਦੇ ਸੰਘਰਸ਼ ਪ੍ਰਤੀ ਗੌਰਮੈਂਟ ਦੇ ਹੱਕ ਦੇ ਵਿੱਚ ਜਾ ਰਿਹਾ, ਕਿਉਂਕਿ ਸਰਕਾਰ ਨੇ 13 ਮਹੀਨੇ ਪਹਿਲਾਂ ਜੋ ਚੱਲੇ ਕਿਸਾਨ ਦਿੱਲੀ
ਜੇ ਅੱਜ ਦੀਪ ਸਿੱਧੂ ਦੀ ਗੱਲ ਕਰੀਏ ਆਪਾਂ, ਸੰਘਰਸ਼ ਦੇ ਵਿੱਚ ਪੂਰਾ ਪਹਿਲਾਂ ਭਾਵੇਂ ਕੋਈ ਜਾਣਦਾ ਸੀ ਜਾਂ ਨਹੀਂ ਜਾਣਦਾ ਸੀ, ਤੇ ਅੱਜ ਉਹਦੀ ਸੋਚ ਦੀਪ ਸਿੱਧੂ ਦਾ ਨਾਂ ਪਹਿਲੇ ਨੰਬਰ ਤੇ ਲਿਆ ਜਾਂਦਾ। ਠੀਕ ਆ, ਲੀਡਰ ਉਹ ਵੱਖਰੀ ਗੱਲ ਆ, ਚਲੋ ਜੋ ਮਾਲਕ ਨੂੰ ਮਨਜ਼ੂਰ ਆ, ਪਰੰਤੂ ਜ਼ਿਆਦਾ ਜਣੀ ਲੋੜ ਹੈ, ਕਿਉਂਕਿ ਕੁਰਬਾਨੀਆਂ ਦੀ ਵੀ ਲੋੜ ਹੈ।
ਸਾਹਿਬ, ਤੁਸੀਂ ਦੀਪ ਸਿੱਧੂ ਦੀ ਗੱਲ ਕੀਤੀ ਹੈ ਜੀ, ਉਹ ਪਹਿਲਾਂ ਹੀ ਕਹਿੰਦਾ ਸੀਗਾ ਕਿ ਸਾਡੇ ਨਾਲ ਇਦਾਂ ਹੋਣਾ ਏ, ਉਹੀ ਹੋ ਰਿਹਾ ਏ।
ਸੰਘਰਸ਼ ਦੇ ਵਿੱਚ, ਜਿਹਦੇ ਵਿੱਚ ਲਗਭਗ 750 ਕਿਸਾਨਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ।
ਉਦੋਂ ਕਿਉਂ ਨਹੀਂ ਮੰਨਿਆ ਗਿਆ? ਉਦੋਂ ਉਹਨੂੰ ਵੱਖਵਾਦੀ, ਬੀਜੇਪੀ ਦਾ ਬਹੁਤ ਕੁਝ ਕਿਹਾ ਗਿਆ।
ਉਸ ਨੂੰ ਮੰਨ ਤਾਂ ਲਿਆ, ਪਰੰਤੂ ਇੰਪਲੀਮੈਂਟ ਕਰਨ ਵਿੱਚ ਸਰਕਾਰ ਨੇ ਬੜੀ ਦੇਰੀ ਕੀਤੀ ਹੈ।
ਸਾਡੇ ਲੋਕ ਜਦੋਂ ਕੁਰਬਾਨੀ ਦਿੱਤੀ ਜਾਂਦੀ ਹੈ, ਜਦੋਂ ਬੰਦਾ ਨਹੀਂ ਰਹਿੰਦਾ, ਉਦੋਂ ਹੀ ਫਿਰ ਉਹ ਹੋਣਾ ਪੈਂਦਾ, ਕਿਉਂਕਿ ਉਹ ਅਕਸਰ ਕਹਿੰਦਾ ਸੀਗਾ ਕਿ ਮੈਨੂੰ ਸੱਚ ਯਕੀਨ ਕਰਾਉਣ ਵਾਸਤੇ ਆਪਣੀ ਕੁਰਬਾਨੀ, ਆਪਣੇ ਆਪ ਨੂੰ ਦਾਅ ਤੇ ਲਗਾਉਣਾ ਪੈਣਾ, ਤੇ ਉਹ ਹੋ ਗਿਆ ਜੀ।
ਜਿਹੜੀਆਂ ਮੰਗਾਂ ਸਰਕਾਰ ਨੇ ਉਸ ਸਮੇਂ ਮੰਨੀਆਂ, ਉਹਨਾਂ ਨੂੰ ਲਿਖਤੀ ਤੌਰ ਤੇ, ਕਾਨੂੰਨਾਂ ਤੌਰ ਤੇ ਲਾਗੂ ਨਹੀਂ ਕੀਤਾ ਗਿਆ, ਜਿਸ ਕਰਕੇ ਸੋ ਅੱਜ ਕਿਸਾਨ ਮਜ਼ਦੂਰ ਏਕਤਾ ਬੜਾ ਵਧੀਆ ਸਫਲਤਾਪੂਰਵਕ ਧਰਨਾ ਜੋ ਭਾਦਸੋਂ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਦਿੱਤਾ ਗਿਆ, ਸਾਰਿਆਂ ਦਾ ਧੰਨਵਾਦ ਹੈ।
ਉਹ ਪਤਾ ਕੀ ਹੈ, ਜਿਹੜੀ ਇਹ ਕੁਰਬਾਨੀ ਆ, ਜਿਹੜਾ ਕੁਰਬਾਨੀ ਵਾਲਾ ਬੰਦਾ ਹੈ, ਜੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰ ਲਈਏ ਤਾਂ ਉਸ ਟਾਈਮ ਤੇ ਉਹਨਾਂ ਨੂੰ ਵੀ ਉੱਲੂ ਵਾਲਾ ਬਾਬਾ ਕਹਿੰਦੇ ਰਹੇ ਨੇ, ਪਰੰਤੂ ਜੋ ਕੁਰਬਾਨੀਆਂ ਗੁਰੂ ਸਾਹਿਬ ਨੇ ਕਰਤੀਆਂ, ਅੱਜ ਦੇਖੋ, ਅੱਜ ਆਪਾਂ ਨੇ ਹੁਣ 20 ਦਿਨ ਹੋ ਗਏ ਤਕਰੀਬਨ ਸੋਗਮਈ ਮਨਾਉਂਦਿਆਂ ਨੂੰ।
ਸੋ ਇਸ ਕਰਕੇ ਅੱਗੇ ਤੋਂ ਵੀ ਜੋ ਕੋਈ ਵੀ ਕਾਲ ਆਉਂਦੀ ਹੈ, ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਨੇ ਹਿੱਸਾ ਲੈਣਾ ਹੈ।
ਕਈ ਲੋਕ ਸਾਡੇ ਇਹੋ ਜਿਹੇ ਨੇ ਜੀ, ਉਹਨਾਂ ਦੀ ਸੋਚ ਕਰਕੇ ਆ ਪੋਹ ਦਾ ਮਹੀਨਾ ਸਾਰਾ ਥੱਲੇ ਪੈਂਦੇ ਨੇ, ਭੁੰਜੇ ਪੈਂਦੇ ਨੇ।
ਸੋ ਜੋ ਕਿਸਾਨ ਹੈ ਤੇ ਮਜ਼ਦੂਰ ਦਾ ਕਿਸੇ ਕਿਸਮ ਦਾ ਵੀ ਜੋ ਸੰਘਰਸ਼ ਹੈ, ਇਹ ਸਰਕਾਰਾਂ ਖਿਲਾਫ ਤਾਂ ਹੀ ਲੜਿਆ ਜਾ ਸਕਦਾ ਹੈ ਜੇ ਆਪਣੀ ਪਬਲਿਕ ਦਾ, ਜਨਤਾ ਦਾ ਪੂਰਾ ਹਿੱਸਾ ਹੋਵੇ।
ਇਹ ਸੋਚ ਨਹੀਂ ਕਦੇ ਵੀ ਮਰ ਸਕਦੀ ਹੈਗੀ, ਸੋਚ ਤਾਂ ਉਵੇਂ ਹੀ ਰਹੂ। ਹਾਂ ਠੀਕ ਆ, ਵੱਖਰੀ ਗੱਲ ਆ ਵੀ ਸਾਡੀ ਜੇ ਅਸੀਂ 50 ਬੰਦੇ ਖੜੇ ਆ ਨਾ, ਤਾਂ ਸਾਡੇ ਚੋਂ ਜੇ ਇੱਕ ਬੰਦਾ ਵੀ ਸਾਡੇ ਉਲਟ ਬੋਲ ਗਿਆ ਤਾਂ ਸਮਝ ਲਓ ਵੀ ਤੁਹਾਡੀ ਸੋਚ ਨੂੰ ਖਤਮ ਕਰਨ ਨੂੰ ਫਿਰਦਾ ਉਹ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਜਿੰਨੇ ਵੀ ਬੁਲਾਰੇ ਆਏ ਨੇ, ਸੋ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਵੱਧ ਚੜ੍ਹ ਕੇ ਆਪਾਂ ਸਾਰਿਆਂ ਨੇ ਧਰਨਿਆਂ ਨੂੰ ਸਹਿਯੋਗ ਦੇਣਾ।
ਸਿਰਫ ਇੱਕ ਬੰਦਾ, ਇੱਕ ਬੰਦੇ ਦੇ ਨਾਲ 10 ਹੋਰ ਲੱਗ ਜਾਣਗੇ, ਕਿਉਂਕਿ ਸਾਡੇ ਭੇਡ ਚਾਲ ਹੈ। ਅਸੀਂ ਮਤਲਬ ਬੰਦੇ ਦੀਆਂ ਗੱਲਾਂ ਵੱਲ ਜਾਂ ਉਹਦੀਆਂ ਤਕਰੀਰਾਂ ਵੱਲ ਜਾਂ ਉਹਦੇ ਦਿਮਾਗ ਵੱਲ ਨਹੀਂ ਸੋਚਦੇ, ਅਸੀਂ ਆਪਣੀ ਢਕੋਸਲਾ ਛੱਡ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਨ ਗੱਲ ਇਹ ਆ
ਜੀ।
ਨਿਰਮਲ ਸਿੰਘ ਦਾ ਬਹੁਤ ਬਹੁਤ ਧੰਨਵਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 1 ਮਹੀਨੇ ਤੋਂ ਉੱਪਰ ਦਿਨ ਹੋ ਗਏ ਨੇ ਜੀ, 34 ਦਿਨ ਹੋ ਗਏ ਨੇ, ਅੱਜ ਮਰਨ ਵਰਤ ਤੇ ਨੇ ਉਹ।
ਸਾਡੇ ਦਰਮਿਆਨ ਜਿਹੜੇ ਕਿ ਸਵੇਰ ਤੋਂ ਹੀ ਸਾਡੇ ਕਿਸਾਨ ਆਗੂ ਹਾਜ਼ਰੀ ਲਵਾ ਰਹੇ ਨੇ, ਦਰਸ਼ਨ ਸਿੰਘ ਜੀ ਧਾਰਨੀ, ਉਹਨਾਂ ਦਾ ਵੀ ਧੰਨਵਾਦ।
ਰੱਬ ਨਾ ਕਰੇ ਕੋਈ ਇਦਾਂ ਦੀ ਗੱਲ ਹੋ ਗਈ, ਸੰਯੁਕਤ ਮੋਰਚਾ ਕਦੋਂ ਜਾਗੂਗਾ ਜੀ? ਉਹਨਾਂ ਦੀ ਕੁਰਬਾਨੀ ਤੋਂ ਬਾਅਦ ਇਤਿਹਾਸ ਰਿਹਾ ਹੈ, ਭਾਈ ਦੇ ਕੰਡਾ ਵੀ ਲੱਗੇ, ਦੂਆ ਭਾਈ ਉੱਠ ਕੇ ਖੜਾ ਹੁੰਦਾ ਸੀਗਾ, ਚਾਹੇ ਬੋਲਦੇ ਸੀ ਚਾਹੇ ਨਹੀਂ, ਪਰ ਅੱਜ ਭਾਈਆਂ ਦਾ ਖੂਨ ਚਿੱਟਾ ਹੋ ਗਿਆ ਜੀ।
ਜੋਗੀ ਸਰਪੰਚ ਸਜਣਪੁਰ ਹਰਜੀਤ ਸਿੰਘ ਜੀ ਭੁੱਲਾ, ਅਮਰਜੀਤ ਸਿੰਘ ਲੱਖੀ ਸਰਪੰਚ ਸਕਰਾਲੀ, ਗੁਰਧਿਆਨ ਸਿੰਘ ਜੀ ਸਕਰਾਲੀ, ਨਿਰਮਲ ਸਿੰਘ ਨਿੰਮਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਭਾਦਸੋਂ, ਜਿਨ੍ਹਾਂ ਦੇ ਵਿਸ਼ੇਸ਼ ਉਪਰਾਲੇ ਦੇ ਨਾਲ ਇਹ ਸਾਰਾ ਉਹਨਾਂ ਦਾ ਇਹ ਪ੍ਰਬੰਧ ਕੀਤਾ ਗਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਭਾਈਆਂ ਦਾ ਬੇਸ਼ੱਕ ਖੂਨ ਚਿੱਟਾ ਹੋ ਗਿਆ, ਪਰ ਜਿਹੜੇ ਭਾਈਆਂ ਦੇ ਜਵਾਕ ਨੇ ਨਾ, ਉਹ ਡੱਲੇਵਾਲ ਸਾਹਿਬ ਨਾਲ ਨੇ। ਅੱਜ ਆ ਜਿਹੜਾ ਬੰਦ ਹੋਇਆ ਆਲ ਪੰਜਾਬ ਦੇ ਵਿੱਚ, ਮੈਂ ਹੁਣ ਮਲੇਰਕੋਟਲਾ ਸਾਈਡ ਵੀ ਜਾ ਕੇ ਆਇਆ, ਨਾਭੇ ਵੀ ਜਾ ਕੇ ਆਇਆ, ਆਪਦਾ ਇਹ ਵੀ ਦੇਖਣਾ ਸੀਗਾ, ਤੇ ਮੈਂ ਉਰੇ ਤਕਰੀਬਨ 12:30 12:45 ਵਜੇ ਆ ਗਿਆ ਸੀਗਾ।
ਅਮਰਜੀਤ ਸਿੰਘ ਜੀ ਸਰੌਲੀ, ਪ੍ਰੀਤਮ ਪ੍ਰਭਾਤ, ਸਰਦਾਰ ਦਲਜੀਤ ਸਿੰਘ ਸਾਬਕਾ ਸਰਪੰਚ ਰੈਲੋ ਮਾਜਰੀ, ਤੇ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਕੁਲਵਿੰਦਰ ਸਿੰਘ ਜੀ ਡੀਸੀ ਸਰਹੌਲੀ ਤੋਂ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ।
ਪਰ ਮੈਂ ਨਹੀਂ ਮੰਨਦਾ ਵੀ ਉਹ ਨਹੀਂ ਹੈਗੇ ਨਾ ਸੀ, ਪਰ ਅੰਦਰੋਂ ਦਿਲ ਉਹਨਾਂ ਦਾ ਕਰ ਰਿਹਾ। ਪਰ ਉਹ ਜਿਵੇਂ ਕਈ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਇਸ ਸ਼ਬਦ ਵੀ ਹਉਮੈ ਆ ਜਾਂਦੀ ਆ, ਹੋਰ ਕੋਈ ਗੱਲ ਨਹੀਂ। ਮੈਂ ਵੀ ਦੇਖੋ, ਚਾਹੇ ਮੈਂ ਆਪਦੀ ਜਥੇਬੰਦੀ ਦਾ ਲੀਡਰ ਹਾਂ, ਪਰ ਮੈਂ ਕਦੇ ਹਉਮੈ ਨਹੀਂ ਕਹਿੰਦਾ।
ਹੁਣ ਮੈਂ ਬੇਨਤੀ ਕਰੂੰਗਾ ਨਰਿੰਦਰ ਸਿੰਘ ਜੀ ਜੋਸ਼ੀ ਨੂੰ, ਉਹਨਾਂ ਨੂੰ ਬੇਨਤੀ ਆ ਕਿ 2 ਮਿੰਟ ਦੇ ਲਈ ਆ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਮੈਂ ਤਾਂ ਸੱਚੇ ਪਾਤਸ਼ਾਹ ਨੂੰ ਕਹਿਣਾ ਵੀ ਸਾਡਾ ਏਕਾ ਬਣਿਆ ਰਹੇ। ਜੇ ਏਕਾ ਹੈ ਤਾਂ ਸਾਰਾ ਕੁਛ ਹੈ। ਆ ਮੁੱਠੀ ਵਾਲੀ ਗੱਲ ਹੈ, ਕਿਸਾਨ ਦੇ ਪੁੱਤਰ ਵਾਲੀ ਛੋਟੇ ਹੁੰਦੇ ਕਹਾਣੀ ਸੁਣਦੇ ਵੀ ਤੇ ਅੱਜ ਪੜ੍ਹਾ ਵੀ ਰਹੇ ਹਾਂ, ਤਾਂ ਮਤਲਬ ਗੱਲ ਤਾਂ ਕਿਸਾਨ ਏਕੇ ਦੀ ਗੱਲ ਆ।
ਨਿਰਮਲ ਸਿੰਘ ਜੀ, ਨਰਿੰਦਰ ਜੋਸ਼ੀ ਜੀ, ਉਹਨਾਂ ਨੂੰ ਬੇਨਤੀ ਆ, ਕਿਉਂਕਿ ਦੋ ਤਿੰਨ ਬੁਲਾਰੇ ਹੋਰ ਨੇ, ਸਾਰੀ
ਲੀਡਰ ਭੁੱਲ ਗਏ ਜੀ ਉਹ ਕਹਾਣੀ ਬਾਪੂ ਨੇ ਦਿੱਤੀਆਂ ਸੀਗੀਆਂ
ਹਾਂ,
ਸੰਗਤ ਨੇ ਬੈਠਣਾ।
ਲੱਕੜੀਆਂ ਕਿ ਇਹਨੂੰ ਇਕੱਠੀਆਂ ਕਰਕੇ ਤੋੜੋ, ਇੱਕ ਇੱਕ ਟੁੱਟ ਗਈ, ਇਕੱਠੀਆਂ ਟੁੱਟੀਆਂ ਨਹੀਂ।
ਨਰਿੰਦਰ ਜੋਸ਼ੀ ਨੂੰ ਬੇਨਤੀ ਆ ਕਿ ਉਹ ਆਉਣ ਤੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਤੇ ਸਾਡੇ ਕਿਸਾਨ ਆਪਣੇ ਬੱਚਿਆਂ ਨੂੰ ਸਮਝਾਉਣਾ ਤਾਂ ਕੀਤੀ, ਅੱਜ ਉਹ ਚੀਜ਼ ਨੂੰ ਆਪ ਭੁੱਲ ਗਏ ਨੇ।
ਪਰ ਇੱਕ ਗੱਲ ਹੈਗੀ, ਕਿਸਾਨਾਂ ਦੇ ਪੁੱਤ ਹਾਲੇ ਵੀ ਨਾਲ ਨੇ, ਉਹ
ਨਰਿੰਦਰ ਜੋਸ਼ੀ।
ਨਾਲ ਨੇ ਜੀ।
ਠੀਕ, ਹਾਂ ਨਾਲ ਨੇ। ਅੱਜ ਦੇਖੋ ਮੈਂ ਕਿਤੇ ਵੀ ਸੀਗਾ, ਜਿੱਥੇ ਮਰਜ਼ੀ ਸੀ, ਮੈਂ ਮੁਲਾਜ਼ਮ ਹੋਣ ਦੇ ਨਾਤੇ ਤੁਹਾਡੇ ਸਾਹਮਣੇ ਖੜਾ। ਜੇ ਮੇਰੇ ਅੰਦਰੋਂ ਚਿਣਗ ਹੈਗੀ ਆ ਡੱਲੇਵਾਲ ਸਾਹਿਬ ਨਾਲ, ਜਾਂ ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ ਜਾਂ ਮਜ਼ਦੂਰ ਨੂੰ ਬਚਾਉਣ ਵਾਸਤੇ, ਤਾਂ ਮੈਂ ਅੱਜ ਉਰੇ ਆਇਆ। ਨਹੀਂ ਮੈਨੂੰ ਆਉਣ ਦੀ ਕੀ ਲੋੜ ਸੀਗੀ, ਮੈਂ ਤਾਂ ਵਧੀਆ, ਮੈਨੂੰ ਤਾਂ ਤਨਖਾਹ ਮਿਲ ਰਹੀ ਹੈ ਮੈਨੂੰ ਤਾਂ, ਪਰ ਨਹੀਂ, ਪਰ ਮੈਂ ਪਹਿਲਾਂ ਕਿਸਾਨ ਦਾ ਪੁੱਤ ਹਾਂ, ਉਦੋਂ ਬਾਅਦ ਚ ਮੈਂ ਮੁਲਾਜ਼ਮ।
ਜੀ। ਤੁਸੀਂ ਦੱਸੀ ਜਾ ਰਹੇ ਹੋ ਜੀ ਕੋਈ ਤੁਹਾਡੇ ਤੇ ਨਾ ਕੋਈ ਇਦਾਂ ਦੀ ਕਾਰਵਾਈ ਹੋ ਜਾਵੇ ਵੀ ਮੁਲਾਜ਼ਮ ਧਰਨਿਆਂ 'ਚ ਫਿਰਦੇ ਨੇ।
ਨਹੀਂ ਮੁਲਾਜ਼ਮ, ਮੈਂ ਕਿਸੇ ਦੇ ਦੂਏ ਲੋਟ ਦਾ ਵਿਰੋਧ ਹੈ ਨਹੀਂ, ਅਸੀਂ ਤਾਂ ਸਰਕਾਰ ਦਾ ਵਿਰੋਧ ਕਰਦੇ ਹਾਂ। ਮੇਰੀ ਤਾਂ ਵੱਧ ਤੋਂ ਵੱਧ ਬਦਲੀ ਹੋਊਗੀ, ਹੋਰ ਤਾਂ ਕੀ ਹੋਊਗਾ ਉੱਥੇ ਜਾ ਕੇ।
ਡਰ ਨਹੀਂ ਕੋਈ ਵੀ ਕਿਤੇ ਦੂਰ ਡਿਊਟੀ?
ਨਹੀਂ, ਜਦੋਂ ਜਿਹਦਾ ਸਾਹਿਬ ਡਾਢਾ ਹੋਏ ਕਹਿੰਦਾ ਮਾਰ ਨਾ ਸਕੇ, ਮੈਂ ਤਾਂ ਗੁਰੂ ਸਾਹਿਬ ਦੇ ਭਰੋਸਾ ਮੈਨੂੰ, ਮੈਂ ਕਦੇ ਵੀ ਇਹੋ ਜਿਹੀ ਸੋਚਿਆ ਹੀ ਨਹੀਂ ਹੈਗਾ ਵੀ ਮੇਰਾ ਕੁਛ ਆਹ ਹੋ ਜਾਊਗਾ।
ਬਹੁਤ ਸਾਰੇ ਮੁਲਾਜ਼ਮ ਤਾਂ ਦੂਰ ਜਾਂਦੇ ਨੇ, ਬਹੁਤ ਦੂਰ ਰਹਿੰਦੇ ਨੇ, ਮਾਈਕ ਤੋਂ ਜੇ ਜਾ ਕੇ ਗੱਲ ਕਰਨੀ ਚਾਹੀਏ ਉਹ ਕਹਿ ਦਿੰਦੇ ਨੇ ਜੀ ਅਸੀਂ ਬੋਲ ਨਹੀਂ ਸਕਦੇ ਮੁਲਾਜ਼ਮ ਆ।
ਉਹ ਹਰੇਕ ਦੀ ਦੇਖੋ ਆਪਣੀ ਆਪਣੀ ਫਿਤਰ ਹੈ। ਤੁਸੀਂ ਹੁਣ ਭਾਈਆਂ ਦੀ ਗੱਲ ਕਰਕੇ ਹਟੇ, ਹੁਣ ਉਹ ਭਾਈ ਵੀ ਨੇ ਜਿਹੜੇ ਚੁੱਪ ਬੈਠੇ ਨੇ, ਉਹ ਭਾਈ ਨੇ ਜਿਹੜੇ ਕਿਸੇ ਜਥੇ, ਹੁਣ ਮੈਂ ਕਿਸੇ ਜਥੇਬੰਦੀ ਨਾਲ ਨਹੀਂ ਹੈਗਾ, ਮੈਨੂੰ ਬਹੁਤ ਜ਼ੋਰ ਲਾਇਆ ਸਾਰੇ ਗਰੁੱਪਾਂ ਨੇ, ਉਗਰਾਹਾਂ ਸਾਹਿਬ ਨੇ, ਚਲੋ ਮੈਂ ਨਾਂ ਨਹੀਂ ਲੈਂਦਾ ਮਾਈਕ ਤੇ, ਮੈਨੂੰ ਬਹੁਤ ਲਾਇਆ ਵੀ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਜੋ ਵੀ ਆ, ਮੈਂ ਕਿਹਾ ਵੀ ਨਹੀਂ, ਮੈਂ ਕਿਸਾਨ ਦਾ ਪੁੱਤ ਆ, ਕਿਸਾਨ ਹੀ ਰਹੂੰਗਾ, ਜਿੱਥੇ ਵੀ ਕੋਈ ਧੱਕਾ ਹੋਊਗਾ ਮੈਂ ਕਿਸਾਨਾਂ ਦੇ ਨਾਲ ਖੜਾ। ਹਾਂ, ਮੈਂ ਨਾਲ ਆ ਸਾਰੇ।
ਜੀ ਜੀ। ਅੱਜ ਤੁਸੀਂ ਕਿਹਾ ਕਿ ਜੇ ਕਿਸਾਨ ਨਹੀਂ ਉੱਠਦੇ, ਕਿਸਾਨਾਂ ਦਾ ਖੂਨ ਚਿੱਟਾ ਹੋ ਗਿਆ, ਉਹਨਾਂ ਦੇ ਬੱਚੇ ਨਾਲ ਨੇ। ਅਵਜਿੰਦਰ ਸਿੰਘ ਜੋਗੀ ਬਾਈ ਕਾਦੀਆਂ ਜਥੇਬੰਦੀ ਦੇ ਨੇ, ਪਰ ਅੱਜ ਉਹ ਮਿਸਾਲ ਪੇਸ਼ ਕਰਤੀ ਜੀ।
ਹਾਂ ਦੇਖੋ, ਡਕੌਂਦਾ ਗਰੁੱਪ ਦੇ ਵੀ ਨੇ, ਉਹ ਵੀ ਬੈਠੇ ਨੇ ਉਰੇ, ਇਹ ਨਹੀਂ ਗੱਲ ਸਾਰੇ ਆਏ ਨੇ, ਪਰ ਜਿਹੜੇ ਲੀਡਰ ਨੇ ਉਹ ਪਤਾ ਨਹੀਂ ਕਿਉਂ ਕਿਹੜੀ ਗੱਲੋਂ, ਕਿਹੜੀ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਡੀ ਕਿਹੜੀ ਫੀਤੀ ਲੈ ਜਾਊਗੀ।
ਮੰਨ ਲਓ ਸਰਕਾਰੀ ਮੁਲਾਜ਼ਮ ਹੈ ਕੋਈ ਵੀ, ਚਲੋ ਪੁਲਿਸ ਇੰਸਪੈਕਟਰ ਆ, ਉਹ ਨਹੀਂ ਆ ਸਕਦਾ, ਉਹਦੀ ਫੀਤੀ ਲੈਣ ਦਾ ਡਰ ਹੈ। ਇਹਨਾਂ ਦੀ ਫੀਤੀ ਕਿੱਥੋਂ ਲੈਣੀ ਹੈ?
ਜੇ ਇਹੀ ਕੰਮ ਚੱਲਦਾ ਰਿਹਾ ਜੀ ਆਉਣ ਵਾਲੇ ਟਾਈਮ 'ਚ, ਜੋ ਲੋਕ ਕਹਿ ਰਹੇ ਨੇ ਫਿਰ ਤਾਂ ਉਹ ਸੱਚ ਹੋ ਜੂ, ਲੋਕ ਆਪ ਮੁਹਾਰੇ ਸਿੱਧੇ ਹੋ ਜਾਣਗੇ।
ਸਿੱਧੇ ਹੁਣ ਵੀ ਸਿੱਧੇ ਹੀ ਨੇ ਜੀ। ਤੁਸੀਂ ਹੁਣ ਜਾ ਕੇ ਦੇਖ ਲਓ, ਉੱਥੇ ਮੈਂ ਪਰਸੋਂ ਜਾ ਕੇ ਆਇਆ, ਵਾਹਵਾ ਇਕੱਠ ਹੈ। ਇਹਦੇ ਗੁਰੂ ਦੀ ਕਿਰਪਾ, ਜਿੱਥੇ ਗੁਰੂ ਸਾਹਿਬ ਬਖਸ਼ਦੇ ਨੇ ਨਾ, ਉੱਥੇ ਕੀਰਤਨ ਵੀ ਹੁੰਦਾ, ਉੱਥੇ ਪਾਠ ਵੀ ਹੋ ਰਿਹਾ। ਕਿਉਂਕਿ ਜਿੱਥੇ ਕਲਗੀ ਵਾਲੇ ਦਾ ਵਾਸਾ ਨਾ, ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ, ਸਾਡੇ ਗੁਰੂ ਗ੍ਰੰਥ ਸਾਹਿਬ ਦਾ ਵਾਸਾ, ਉਹ ਉੱਥੇ ਤਾਂ ਹਰ ਪਾਸੇ ਬਰਕਤ ਤੇ ਬਰਕਤ ਹੋਣੀ ਹੈ। ਲੰਗਰ ਆਲ ਵਰਲਡ ਦੇ ਵਿੱਚ ਮੇਰਾ ਖਿਆਲ ਹੈ ਵੀ ਜਿੱਥੇ ਇੱਕ ਸਿੱਖ ਖੜਾ ਨਾ, ਲੰਗਰ ਲੱਗੂਗਾ, ਉਹ ਕਿਤੇ ਬੰਦਾ ਭੁੱਖਾ ਨਹੀਂ ਮਰੂ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸਰਕਾਰ ਦੇ ਅੜੀਅਲ ਰਵੱਈਏ ਨੂੰ, ਕਦੋਂ ਮੰਨੂ, ਕੀ ਲੱਗ ਰਿਹਾ ਜੀ?
ਉਹ ਅਸਲ ਪਤਾ ਕਿ ਜੀ ਮੈਂ ਤੁਹਾਨੂੰ ਉਰੇ ਮੈਂ ਮਾਈਕ ਤੇ ਵੀ ਬੋਲ ਕੇ ਹਟਿਆ ਵੀ ਗੁਰੂ ਨਾਨਕ ਦੇਵ ਜੀ ਬੜੇ ਭਗਤੀ ਵਾਲੇ ਬੰਦੇ ਸੀਗੇ ਵੀ, ਪਰੰਤੂ ਗੁਰੂ ਨਾਨਕ ਦੇਵ ਜੀ ਨੇ ਵੀ ਬਾਬਰ ਨੂੰ ਜਾਬਰ ਕਿਹਾ ਸੀਗਾ। ਹਾਲਾਂਕਿ ਉਹਨਾਂ ਦੇ ਵਿੱਚ ਚਿਣਗ ਸੀਗੀ ਇੱਕ ਪੂਰੀ ਤਾਕਤਵਰ ਵੀ। ਇਹ ਜਿਹੜੇ ਜਾਬਰ ਨੇ ਇਹ ਹੌਲੀ ਹੌਲੀ ਢਿੱਲੇ ਹੁੰਦੇ ਹੁੰਦੇ ਨੇ ਤੇ ਹੋ ਜਾਣਗੇ, ਕੋਈ ਗੱਲ ਨਹੀਂ। ਉਹ ਠੀਕ ਆ ਵੀ ਅਸਲ ਗੱਲ ਇਹ ਆ ਵੀ ਉਹ ਤਿੰਨ ਚਾਰ ਬੰਦੇ ਹੀ ਨੇ, ਅਮਿਤ ਸ਼ਾਹ ਹੁਣੀ ਤਿੰਨ ਚਾਰ ਹੀ ਨੇ, ਉਹ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ। ਗੱਲ ਇਕੱਲੀ ਕਿਸਾਨੀ ਦੀ ਨਹੀਂ, ਉਹ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ। ਪੰਜਾਬ ਨੂੰ ਖਤਮ ਕਰਨਾ ਇਹ ਚਾਹੁੰਦੇ ਨੇ, ਕੁਛ ਤਾਂ ਉਰੇ ਰੁਜ਼ਗਾਰ ਬੰਦ ਕਰਦੇ, ਸਾਡੇ ਬੱਚੇ ਬਾਹਰ ਚਲੇ ਗਏ, ਸਾਡੀ ਉਮਰ ਦੇ ਬੱਚੇ ਬੰਦੇ ਰਹਿ ਗਏ ਉਰੇ, ਤਕਰੀਬਨ ਜਿਹੜੇ ਛੋਟੇ ਬੱਚੇ ਨੇ ਜਾਂ ਫਿਰ 14-15 ਸਾਲਾਂ ਤੋਂ ਛੋਟੇ ਨੇ, ਬਾਕੀ ਸਾਡੇ ਬੱਚੇ ਸਾਰੇ ਬਾਹਰ ਚਲੇ ਗਏ।
ਜੋਗਿੰਦਰ ਜੋਸ਼ੀ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਦਰਮਿਆਨ ਕਾਕਾ ਸਿੰਘ ਜੀ ਬਿੰਦਰਪੁਰ, ਜਿਹੜੇ ਪ੍ਰਧਾਨ ਨੇ ਇਕਾਈ ਦੇ, ਜੱਟ ਜਗਤਾਰ ਸਿੰਘ ਜੀ ਰੰਨੋ, ASI ਅੰਗਰੇਜ਼ ਸਿੰਘ ਜੀ ਭੜੀ ਤੋਂ,
ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ। ਮੈਂ ਕਹਿੰਦਾ ਪੰਜਾਬ ਨੂੰ ਬਚਾਇਆ ਜਾਵੇ, ਸਾਰਾ ਕੁਝ ਬਚ ਜੂਗਾ।
ਡਾਕਟਰ ਹਰਸ਼ਰਨ ਪਾਠਕ ਜੀ ਭਾਦਸੋਂ ਤੋਂ, ਉਹਨਾਂ ਸਾਰਿਆਂ ਨੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਜੀ ਜੀ, ਧੰਨਵਾਦ ਜੀ। ਹਾਂਜੀ, ਮਾਸਟਰ ਰਣਜੀਤ ਸਿੰਘ ਜੀ ਸੀ ਇਹ ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ
ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਕਰਨੈਲ ਸਿੰਘ ਜੀ ਸਕਰਾਲੀ, ਉਹਨਾਂ ਨੂੰ ਬੇਨਤੀ ਆ ਕਿ ਉਹ 2 ਮਿੰਟ ਦੇ ਲਈ ਆ ਕੇ ਜਨਤਕ ਵਿੱਚੋਂ ਪ੍ਰਧਾਨ ਜੀ ਨੇ ਸਾਰਿਆਂ ਦਾ ਧੰਨਵਾਦ ਕਰਨਾ।
ਸਰਕਾਰ ਨੂੰ ਝੁਕਣਾ ਹੀ ਪੈਣਾ ਏ। ਸੋ ਉਹਨਾਂ ਦੇ ਮਨਸੂਬੇ ਨੇ ਜਿਹੜੇ ਉਹ ਪੰਜਾਬ ਨੂੰ ਫੇਲ ਕਰ ਦਿੰਦੇ ਨੇ, ਪੰਜਾਬ ਨੂੰ ਖੂੰਜੇ ਲਾਉਣ ਦੇ ਨੇ, ਪਰ ਪੰਜਾਬ ਆ ਜਿਹੜਾ ਉਹ ਉੱਭਰ ਕੇ ਅੱਗੇ ਆਊਗਾ।
ਕਰਨੈਲ ਸਿੰਘ ਸਕਰਾਲੀ, ਉਹਨਾਂ ਨੂੰ ਬੇਨਤੀ ਆ ਉਹ ਆ ਕੇ 2 ਮਿੰਟ ਦੇ ਲਈ ਆ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਆਪ ਮੁਹਾਰੇ ਲੋਕ ਨੇ ਜਿਹੜੇ ਉਹ ਅੰਦੋਲਨ 'ਚ ਪਹੁੰਚਣਗੇ ਤੇ ਇਹ ਅੰਦੋਲਨ ਅਸੀਂ ਜਿੱਤਾਂਗੇ। ਫਿਲਹਾਲ ਜਿੱਤਦੇ ਕਦੋਂ ਆ, ਕੀ ਅੱਗੇ ਹਾਲਾਤ ਬਣਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੂਗਾ।
ਕਰਨੈਲ ਸਿੰਘ ਜੀ ਸਕਰਾਲੀ।
ਪਰ ਬੰਦ ਨੂੰ ਭਰਵਾਂ ਹੁੰਗਾਰਾ ਹੈ ਜਿਹੜਾ ਮਿਲ ਰਿਹਾ ਹੈ। ਬਾਜ਼ਾਰ ਬੰਦ ਆ, ਦੁਕਾਨਾਂ ਬੰਦ ਨੇ, ਰੇਹੜੀ ਫੜੀ ਵਾਲਿਆਂ ਦੀ ਵੀ ਕਾਰੋਬਾਰ ਨੇ ਜਿਹੜੇ ਉਹ ਉਹਨਾਂ ਨੇ ਆਪੇ ਬੰਦ ਕਰ ਦਿੱਤੇ ਨੇ।
ਸਤਿਕਾਰਯੋਗ
ਕੋਈ ਇੱਥੇ ਬਾਜ਼ਾਰ ਦੇ ਵਿੱਚ ਰੇਹੜੀ ਫੜੀ ਵਾਲਾ ਵੀ ਨਹੀਂ ਦਿਖਾਈ ਦੇ ਰਿਹਾ।
ਕਿਸਾਨ ਯੂਨੀਅਨ ਵੱਲੋਂ ਕਾਫੀ ਲੰਬੇ ਸਮੇਂ ਤੋਂ
ਸੋ ਕਿਸਾਨਾਂ ਨੂੰ ਭਰਵਾਂ ਹੁੰਗਾਰਾ ਹੈ ਜਿਹੜਾ ਉਹ ਮਿਲ ਰਿਹਾ ਏ। ਹੋਰ ਤੁਹਾਨੂੰ ਇਦਾਂ ਦੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।
ਕਿਸਾਨਾਂ ਦੀਆਂ ਹੱਕੀ ਮੰਗਾਂ ਦੇ ਲਈ ਇੱਕ ਵੱਡਾ